ਪੰਜਾਬ ਦੇ ਵਿੱਚ ਬਦਲਦੇ ਮੌਸਮ ਦਾ ਰੁਖ ਜਿਹੜਾ ਹੈ ਉਹ ਕਿਤੇ ਨਾ ਕਿਤੇ ਨਜ਼ਰ ਆ ਰਿਹਾ ਹੈ ਤੇ ਜੇਕਰ ਅਸੀਂ ਗੱਲ ਕਰੀਏ ਪੰਜਾਬ ਦੇ ਕੁਝ ਸ਼ਹਿਰਾਂ ਦੀ ਤਾਂ ਬਟਾਲਾ ਵੀ ਇੱਕ ਪੰਜਾਬ ਦਾ ਅਹਿਮ ਹਿੱਸਾ ਜਿਹੜਾ ਉਹ ਮੰਨਿਆ ਜਾਂਦਾ ਹੈ, ਜਿੱਥੇ ਧੁੰਦ ਅਤੇ ਪੋਲਿਊਸ਼ਨ ਦੇ ਮਿਕਸ ਹੋਣ ਨਾਲ ਇੱਕ ਸੰਘਣੀ ਚਾਦਰ ਜਿਹੜੀ ਹੈ ਉਹ ਬਣ ਗਈ ਹੈ। ਹਾਲਾਂਕਿ ਅਜਿਹਾ ਕਈ ਹੋਰ ਸ਼ਹਿਰਾਂ ਦੇ ਵਿੱਚ ਵੀ ਦੇਖਿਆ ਜਾ ਰਿਹਾ ਹੈ, ਪਰ ਜੇਕਰ ਅਸੀਂ ਖਾਸ ਕਰਕੇ ਬਟਾਲਾ ਦੀ ਗੱਲ ਕਰੀਏ, ਜਿਸ ਦੇ ਨਾਲ ਲੋਕਾਂ ਨੂੰ ਜਿਹੜੀ ਹੈ ਕਾਫੀ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਤੇ ਉੱਥੇ ਹੀ ਗੱਡੀਆਂ ਚਲਾਉਣ ਵਾਲੇ ਡਰਾਈਵਰ ਮੁਸ਼ਕਲਾਂ ਦਾ ਸਾਹਮਣਾ ਕਰਦੇ ਹੋਏ ਨਜ਼ਰ ਆ ਰਹੇ ਨੇ, ਕਿਉਂਕਿ ਧੁੰਦ ਹੋਣ ਕਰਕੇ ਬੱਸਾਂ ਟਾਈਮ ਸਿਰ ਜਿਹੜੀਆਂ ਨੇ ਉਹ ਨਹੀਂ ਪਹੁੰਚ ਪਾ ਰਹੀਆਂ ਤੇ ਬੱਸ ਡਰਾਈਵਰਾਂ ਨੇ ਵੀ ਮੰਗ ਕੀਤੀ ਹੈ ਕਿ ਟਾਈਮ ਜਿਹੜਾ ਹੈ ਉਹ ਐਡਵਾਂਸ ਕੀਤਾ ਜਾਵੇ, ਜਿਸ ਦੇ ਨਾਲ ਯਾਤਰੀਆਂ ਨੂੰ ਸਮੇਂ ਸਿਰ ਪਹੁੰਚਣ ਵਿੱਚ ਕੋਈ ਦਿੱਕਤ ਨਾ ਆਵੇ। ਤੇ ਉਹਨਾਂ ਦਾ ਕਹਿਣਾ ਹੈ ਕਿ ਧੁੰਦ ਕਾਰਨ ਬੱਸਾਂ ਦਾ ਡੀਜ਼ਲ ਵੀ ਜਿਹੜਾ ਹੈ ਉਹ ਜ਼ਿਆਦਾ ਲੱਗ ਰਿਹਾ ਹੈ। ਤਾਂ ਤੁਸੀਂ ਦੇਖ ਸਕਦੇ ਹੋ ਪੋਲਿਊਸ਼ਨ ਦੇ ਨਾਲ, ਵਾਤਾਵਰਨ ਪ੍ਰਦੂਸ਼ਿਤ ਹੋਣ ਦੇ ਨਾਲ ਕਿਸ ਤਰ੍ਹਾਂ ਦਾ ਵਾਤਾਵਰਨ ਜਿਹੜਾ ਹੈ ਉਹ ਦੇਖਣ ਨੂੰ ਮਿਲ ਰਿਹਾ ਹੈ। ਬਟਾਲਾ ਦੀ ਇਸ ਸਮੇਂ ਅਸੀਂ ਤੁਹਾਨੂੰ ਖਬਰ ਦੇ ਰਹੇ ਹਾਂ ਕਿ ਬਟਾਲਾ ਦੇ ਵਿੱਚ ਸੰਘਣੀ ਚਾਦਰ ਜਿਹੜੀ ਹੈ ਉਹ ਪ੍ਰਦੂਸ਼ਣ ਦੀ ਦੇਖਣ ਨੂੰ ਮਿਲ ਰਹੀ ਹੈ। ਧੁੰਦ ਦੇ ਨਾਲ ਪੋਲਿਊਸ਼ਨ ਮਿਕਸ ਹੋ ਕੇ ਲੋਕਾਂ ਨੂੰ ਜਿਹੜੀ ਹੈ ਕਾਫੀ ਜ਼ਿਆਦਾ ਆਵਾਜਾਈ ਦੇ ਵਿੱਚ ਜਿਹੜਾ ਹੈ ਉਹ ਪ੍ਰਭਾਵਿਤ ਹੋਣਾ ਪੈ ਰਿਹਾ ਹੈ।
ਮੇਰਾ ਨਾਮ ਜੀ ਪ੍ਰਦੀਪ ਕੁਮਾਰ, ਸੀਟੀਸੀ ਸੱਤ ਬਟਾਲਾ ਡਿਪੂ ਦਾ ਕੰਡਕਟਰ ਹਾਂ ਜੀ। ਦੇਖੋ ਜੀ, ਧੁੰਦ ਜਿਹੜੀ ਆ ਉਹ ਕੱਲ ਇੱਕਦਮ ਹੀ ਵੱਧ ਗਈ ਆ ਧੁੰਦ, ਉਹਦੇ ਕਰਕੇ ਵਿਜ਼ੀਬਿਲਟੀ ਘਟ ਗਈ ਆ, ਹਾਦਸਿਆਂ ਦਾ ਖਤਰਾ ਵਾ। ਹੁਣ ਤਕਰੀਬਨ ਅਸੀਂ ਗੁਰਦਾਸਪੁਰ ਤੋਂ ਚੱਲ ਕੇ ਆਏ ਆ, ਕੱਲ ਚੰਡੀਗੜ੍ਹੋਂ ਚੱਲ ਕੇ ਆਏ ਸੀ ਤੇ ਦੋ ਘੰਟੇ ਲੇਟ ਪਹੁੰਚੇ। ਤਿੰਨ ਵਜੇ ਚੱਲ ਕੇ ਪੌਣੇ ਦਸ ਵਜੇ ਦੇ ਕਰੀਬ ਮਤਲਬ ਵੀ ਅਸੀਂ ਗੁਰਦਾਸਪੁਰ ਪਹੁੰਚੇ ਸੀ ਤੇ ਹੁਣ ਮੈਂ ਗੁਰਦਾਸਪੁਰੋਂ ਚੱਲ ਕੇ ਆਇਆ ਤੇ ਰਸਤੇ ਵਿੱਚ ਵੇਖਿਆ ਵੀ ਸ਼ੀਸ਼ੇ ਸ਼ੂਸ਼ੇ ਟੁੱਟੇ ਪਏ ਨੇ, ਰਾਤ ਗੱਡੀਆਂ ਗੁੱਡੀਆਂ ਬਹੁਤ ਵੱਜੀਆਂ, ਬਹੁਤ ਵਿਜ਼ੀਬਿਲਟੀ ਘਟ ਗਈ। ਡਰਾਈਵਰ ਨੂੰ ਹੀ ਪਰੇਸ਼ਾਨੀ ਹੈ, ਅੱਖਾਂ ਜਿਹੜੀਆਂ ਨੇ ਉਹ ਪੂਰੀਆਂ ਚੌਕਸ। ਡਰਾਈਵਰ ਜਿਹੜਾ ਡਰਾਈਵਰ ਤੇ ਵੈਸੇ ਹੀ ਬੜਾ ਤੇਜ਼ ਤਲਵਾਰ ਵਾਂਗੂ ਤਿੱਖਾ ਹੁੰਦਾ ਤੇ ਧੁੰਦ ਵਿੱਚ ਜਿਹੜਾ ਵਾ ਉਹ ਵੇਸਲਾਪਨ ਨਹੀਂ ਚੱਲਦਾ, ਬਹੁਤ ਸ਼ਾਤਰ ਦਿਮਾਗ ਨਾਲ ਫੇਰ ਗੱਡੀ ਚਲਾਉਣੀ ਪੈਂਦੀ ਆ। ਦੇਖੋ ਜੀ, ਤੇਲ ਦਾ ਤਾਂ ਫਰਕ ਪੈਣਾ ਹੀ ਆ, ਗੇਅਰਾਂ 'ਚ ਗੱਡੀ ਜਾਂਦੀ ਆ, ਬਾਕੀ ਸਾਡੇ ਪੈਟਰੋਲ ਪੰਪ ਵਾਲੇ ਖੜੇ ਨੇ। ਆਮ ਤੌਰ ਤੇ ਦਸ ਬਾਰਾਂ ਲੀਟਰ ਦਾ ਫਰਕ ਪੈ ਜਾਂਦਾ ਗੱਡੀਆਂ ਦੇ ਜੀ, ਗੇਅਰਾਂ 'ਚ ਗੱਡੀਆਂ ਰਹਿੰਦੀਆਂ।
ਤਰਲੋਕ ਸਿੰਘ। ਵੇਖੋ ਜੀ, ਜਿਹੜੀ ਪੈਣ ਡਈ ਇਹਦੇ ਵਿੱਚ ਜਾਂ ਬਹੁਤ ਜ਼ਿਆਦਾ ਹੀ ਪਰੇਸ਼ਾਨੀ ਹੈ। ਪਰੇਸ਼ਾਨੀ ਇਕੱਲੇ ਡਰਾਈਵਰ ਵਾਸਤੇ ਆ ਤੇ ਦੂਸਰੇ ਨੰਬਰ ਤੇ ਜਿਹੜੀਆਂ ਉਹਦੇ ਵਿੱਚ ਸਵਾਰੀਆਂ ਬੈਠੀਆਂ, ਸਾਰੀ ਰਿਸਪੌਂਸਿਬਿਲਟੀ ਬੰਦ ਡਰਾਈਵਰ ਦੇ ਉੱਪਰ ਪਾਈ ਜਾਂਦੀ ਹੈ। ਰੱਬ ਨਾ ਕਰੇ, ਖੁਦਾ ਨਾ ਖਾਸਤਾ ਕੋਈ ਹਾਦਸਾ ਹੋ ਜਾਵੇ ਤੇ ਉਹ ਡਰਾਈਵਰ ਦੇ ਸਿਰ ਤੇ ਪੈਂਦੀ ਹੈ, ਹੋਰ ਕਿਸੇ ਦੇ ਸਿਰ ਤੇ ਨਹੀਂ ਪੈਂਦੀ ਹੈਗੀ। ਸੋ ਮੇਰੀ ਤੇ ਇਹ ਬੇਨਤੀ ਹੈ ਪ੍ਰਸ਼ਾਸਨ ਨੂੰ ਵੀ ਜਿਹੜੀਆਂ ਰੋਡ ਦੇ ਉੱਤੇ ਟਰੱਕ ਜਿਹੜੇ ਆਮ ਖੜੇ ਹੁੰਦੇ ਲਾਈਟਾਂ ਤੋਂ ਬਗੈਰ, ਜਿਹੜੀ ਆ ਵੀ ਆ ਆਪਣਾ ਇਹ ਖੜੀ ਹੈ ਬਗੈਰ ਲਾਈਟਾਂ ਤੋਂ ਤੇ ਸਾਈਡ ਤੇ ਖੜੀ ਕੀਤੀ ਜਾਵੇ, ਕਿ ਉਹ ਕੋਈ ਰੋਡ ਦੇ ਉੱਤੇ ਨਾ ਖੜੀ ਕੀਤੀ ਜਾਵੇ ਬੰਦ ਲਾਈਟਾਂ ਤੋਂ। ਉਹਦਾ ਨੁਕਸਾਨ ਕੀ ਹੈ ਕਿ ਕੋਈ ਵੀ ਹਾਦਸਾ ਹੋ ਸਕਦਾ, ਕਿਸੇ ਜਾਨੀ ਮਾਲੀ ਦਾ ਨੁਕਸਾਨ ਹੋ ਸਕਦਾ, ਸਵਾਰੀਆਂ ਦਾ ਨੁਕਸਾਨ ਹੋ ਸਕਦਾ, ਡਰਾਈਵਰ ਦਾ ਨੁਕਸਾਨ ਹੋ ਸਕਦਾ। ਕੋਈ ਵੀ ਰੋਡ ਤੇ ਗੱਡੀ ਖੜੀ ਖਰਾਬ ਹੋਏ, ਉਹਨੂੰ ਟੋਅ ਕਰਕੇ ਸਾਈਡ ਤੇ ਕੀਤਾ ਜਾਵੇ। ਦੂਸਰੇ ਨੰਬਰ ਤੇ ਹੈ ਕਿ ਜਿਹੜੇ ਸਾਡੇ ਟਾਈਮ ਨੇ, ਇਹਨਾਂ ਨੂੰ ਥੋੜ੍ਹਾ ਜਿਹਾ ਐਡਵਾਂਸ ਕੀਤਾ ਜਾਵੇ, ਕਿਉਂਕਿ ਟਾਈਮ ਸਾਡੇ ਲੇਟ ਨੇ। ਜਿੱਦਾਂ ਰਾਤ ਨੂੰ ਚੰਡੀਗੜ੍ਹੋਂ ਹੀ ਚੱਲ ਕੇ ਆਉਣਾ ਹੈ ਚਾਰ ਪੰਤਾਲੀ ਤੇ, ਚਾਰ ਪੰਤਾਲੀ ਤੋਂ ਸਵਾ ਨੌ ਸਾਡਾ ਜਲੰਧਰੋਂ ਟਾਈਮ ਬਣਦਾ। ਉਹਦੇ ਵਿੱਚ ਕੀ ਧੁੰਦ ਬਹੁਤ ਜ਼ਿਆਦਾ ਪਾਈ ਜਾਂਦੀ ਹੈ, ਸਾਨੂੰ ਚੱਲਣਾ ਰੋਡ ਤੇ ਬੜਾ ਮੁਸ਼ਕਲ ਹੋ ਜਾਂਦਾ। ਅਗਾਂਹ ਗੁਰਦਾਸਪੁਰ ਜਾਣਾ ਹੁੰਦਾ, ਰਾਤ ਦਾ ਇੱਕ ਵੱਜ ਜਾਂਦਾ। ਕਈ ਵਾਰੀ ਤਾਂ ਇੱਥੇ ਇੱਕ ਵੱਜ ਜਾਂਦਾ ਬਟਾਲੇ ਤੋਂ ਪਿੱਛੇ ਪਿੱਛੇ ਮਹਿਤੇ ਚੌਂਕ ਲੱਗ ਗਈ, ਕਿਉਂਕਿ ਲੱਭਦਾ ਕੁੱਖ ਨਹੀਂ, ਸਿੰਗਲ ਰੋਡ ਆ, ਪੱਟੀ ਵਾਹੀ ਨਹੀਂ ਹੈਗੀ ਪ੍ਰਸ਼ਾਸਨ ਨੇ, ਜੋ ਕਿ ਬਟਾਲੇ ਤੋਂ ਲੈ ਕੇ ਰਈਏ ਮੋੜ ਤੱਕ ਪੱਟੀ ਨਹੀਂ ਹੈਗੀ। ਚੱਲਣਾ ਇਸ ਰੋਡ ਤੇ ਗੱਡੀਆਂ ਜਿਹੜੀਆਂ ਨੇ ਹੁਣ ਧੁੰਦ ਦੇ ਕਾਰਨ ਖੇਤਾਂ ਦੇ ਵਿੱਚ ਉਤਰ ਰਹੀਆਂ ਨੇ। ਉਹ ਪ੍ਰਸ਼ਾਸਨ ਨੂੰ ਚਾਹੀਦਾ ਵੀ ਇੱਕ ਪੱਟੀ ਇਹਦੇ ਰੋਡ ਦੇ ਉੱਤੇ ਵਹਾਈ ਜਾਵੇ, ਕਹਿ ਕੇ ਇਹਨਾਂ ਜੋ ਵੀ ਜਿਹਦੀ ਰਿਸਪੋਂਸਿਬਿਲਟੀ ਬਣਦੀ ਹੈ ਜਿਸ ਮਹਿਕਮੇ ਦੀ ਵੀ, ਤੇ ਪੱਟੀ ਨੂੰ ਜ਼ਰੂਰ ਉੱਤੇ ਰੋਡਾਂ ਦੇ ਉੱਤੇ ਵਾਹਿਆ ਜਾਵੇ ਚਿੱਟੀ, ਜਿਹਦਾ ਡਰਾਈਵਰ ਆ ਲੈ ਕੇ ਉਹ ਆਪਣਾ ਇਹਦਾ ਤਜਰਬਾ ਕਰਕੇ ਤੇ ਚੱਲਦਾ ਰਹਿੰਦਾ ਵਾ। ਇਹਦੇ ਨਾਲ ਨਾ ਹੋਣ ਕਰਕੇ ਐਕਸੀਡੈਂਟ ਦਾ ਕਾਰਨ ਬਣ ਸਕਦਾ ਇਹ ਵੀ। ਬਾਕੀ ਟਾਈਮ ਜਿਹੜੇ ਨੇ, ਟਾਈਮ ਟੇਬਲ ਸਾਡੇ ਜਿਹੜੇ ਥੋੜ੍ਹੇ ਜਿਹੇ ਐਡਵਾਂਸ ਕੀਤੇ ਜਾਂ ਜਿੱਦਾਂ ਸਾਢੇ ਨੌ, ਸਵਾ ਨੌ ਹੈ, ਉਹ ਸਾਢੇ ਅੱਠ ਦਾ ਉੱਥੋਂ ਜਲੰਧਰੋਂ ਕੀਤਾ ਜਾਵੇ, ਜੋ ਕਿ ਅਸੀਂ ਸਵਾਰੀਆਂ ਬੜੀਆਂ ਕੀਮਤੀ ਜਾਨਾਂ ਨੇ, ਉਹਨਾਂ ਨੂੰ ਸਹੀ ਸਲਾਮਤ ਆਪਾਂ ਘਰੋਂ ਘਰੀ ਪਹੁੰਚਾ ਸਕੀਏ। ਤੇ ਸਾਡੇ ਹੀ ਭੈਣ ਭਰਾ ਨੇ, ਸਾਡੇ ਕੋਈ ਦੁਸ਼ਮਣ ਨਹੀਂ ਹੈਗੇ, ਤੇ ਹਰ ਸਵਾਰੀ ਨੂੰ ਅਸੀਂ ਸਹੀ ਟਾਈਮ ਸਿਰ ਸਮੇਂ ਸਮੇਂ।